ਕਹਿੰਦੇ ਦੁਰਘਟਨਾਵਾਂ ਹੁੰਦੀਆਂ ਨੇ ਨਾ ਦੁਨੀਆ 'ਚ, ਆਪਾਂ ਕਹਿੰਦੇ ਆ ਐਕਸੀਡੈਂਟ ਹੋ ਗਿਆ ਟ੍ਰੇਨ ਦਾ, ਟ੍ਰੇਨ ਦਾ ਐਕਸੀਡੈਂਟ ਹੋ ਗਿਆ, ਇਕੱਠਾ 400 ਬੰਦਾ ਮਰ ਗਿਆ, ਕਿੱਡੀ ਦੁਰਘਟਨਾ ਹੋ ਗਈ, ਕਿੱਡੀ ਦੁਰਘਟਨਾ ਹੋ ਗਈ। ਜਹਾਜ਼ ਲੱਗਿਆ ਉੱਡਣ, ਇੱਕਦਮ ਆ ਪਿੱਛੇ ਜਿਹੇ ਹੋਇਆ ਗੁਜਰਾਤ ਵਿੱਚ, ਐਦਾਂ ਹੀ ਡਿੱਗ ਪਿਆ, 200 ਬੰਦੇ ਦੇ ਨੇੜੇ ਮਰ ਗਏ, ਕਿੱਡੀ ਦੁਰਘਟਨਾ ਹੋ ਗਈ। ਪਰ ਸਿਆਣੇ ਕਹਿੰਦੇ ਨੇ, ਪਿਆਰ ਵਾਲੇ ਜਿਹੜੇ ਸਮਝਦੇ ਪ੍ਰੇਮ ਨੂੰ, ਉਹ ਕਹਿੰਦੇ ਨੇ ਉਹ ਬੰਦਾ ਸੜ ਰਿਹਾ, 70 ਸਾਲਾਂ ਦਾ ਹੋ ਕੇ ਮਰਿਆ, ਸੰਸਕਾਰ ਕੀਤਾ ਜਾ ਰਿਹਾ ਹੈ। ਕਹਿੰਦੇ ਇਸ ਬੰਦੇ ਨੇ ਜ਼ਿੰਦਗੀ ਵਿੱਚ ਪ੍ਰੇਮ ਹੀ ਨਹੀਂ ਕੀਤਾ, ਐਦਾਂ ਹੀ ਮਰ ਚੱਲਿਆ। ਸਭ ਤੋਂ ਵੱਡੀ ਦੁਰਘਟਨਾ ਇਹ ਹੈ, ਸੜ ਚੱਲਿਆ ਪਰ ਪ੍ਰੇਮ ਹੀ ਨਹੀਂ ਕੀਤਾ। ਏਦੂੰ ਵੱਡੀ ਦੁਰਘਟਨਾ ਨਹੀਂ ਹੋ ਸਕਦੀ ਦੁਨੀਆ 'ਚ। ਪ੍ਰੇਮ ਤੋਂ ਸੱਖਣਾ ਮਨ ਹੋਣਾ, ਏਦੂੰ ਵੱਡੀ ਦੁਰਘਟਨਾ ਨਹੀਂ ਹੁੰਦੀ। ਇਹਨੂੰ ਸਭ ਤੋਂ ਭੈੜਾ ਗਿਣੋ, ਮਨ 'ਚ ਪ੍ਰੇਮ ਹੈ ਨਹੀਂ। ਅੱਛਾ, ਜੇ ਗੱਲ ਸੁਣੋ, ਪ੍ਰੇਮ ਨਾ ਹੋਇਆ ਫਿਰ ਕੀ ਹੋਏਗਾ? ਆਪਣੇ ਸਾਹਮਣੇ ਖੇਤ ਨੇ, ਜੇ ਇਹਦੇ ਵਿੱਚ ਆਪਾਂ ਕਣਕ ਨਾ ਬੀਜੀਏ, ਉਹ ਖੇਤ ਖਾਲੀ ਰਹੇਗਾ ਕਿ ਆਪੇ ਹੀ ਉੱਗ ਪਏਗਾ? ਆਪੇ ਹੀ ਉੱਗ ਪੈਣਾ। ਤੂੰ ਮਨ ਖਾਲੀ ਛੱਡ ਦੇ, ਨਫ਼ਰਤ ਇਹਦੇ ਵਿੱਚ ਆਪੇ ਹੀ ਉੱਗ ਪੈਣੀ, ਜੈਲਸ ਇਹਦੇ ਚ ਆਪੇ ਉੱਗ ਪੈਣੀ, ਸਾੜੇ ਇਹਦੇ ਚ ਆਪੇ ਉੱਗ ਪੈਣੇ, ਗੰਦਗੀ ਇਹਦੇ ਚ ਆਪੇ ਹੀ ਉੱਗ ਪੈਣੀ। ਚੰਗਾ ਬੀਜਣਾ ਪੈਂਦਾ, ਮਾੜਾ ਨਹੀਂ ਬੀਜਣਾ ਪੈਂਦਾ। ਚੌਲ ਬੀਜਣੇ ਪੈਣਗੇ, ਜੀਰੀ ਝੋਨਾ ਬੀਜਣਾ ਪੈਂਦਾ, ਨਦੀਨ ਵੀ ਬੀਜਣਾ ਪੈਂਦਾ, ਝਿੰਜਣ ਵੀ ਬੀਜਣਾ ਪੈਂਦਾ। ਆ ਸੁੱਕਾ ਥਾਂ ਥਾਂ ਦੇ ਉੱਤੇ ਖੜਾ ਭੰਗ, ਇਹ ਬੀਜਣੀ ਪੈਂਦੀ ਹੈ? ਇਹ ਆਪੇ ਉੱਗ ਪੈਂਦੀ ਹੈ। ਬੀਜਣੇ ਤੇ ਚੌਲ ਪੈਂਦੇ ਆ, ਬੀਜਣਾ ਤੇ ਖੁਰਾਕ ਹੈ ਨਾ ਜਿਹੜੀ ਸਾਡੀ। ਝਿੰਜਣ ਖੁਰਾਕ ਨਹੀਂ ਸਾਡੀ, ਬਾਥੂ ਖੁਰਾਕ ਨਹੀਂ ਸਾਡੀ। ਪਰ ਜਿਹਨੇ ਜ਼ਿੰਦਗੀ ਨੂੰ ਸ਼ਾਂਤ ਕਰਨਾ, ਮਨ ਨੂੰ, ਉਹ ਤੇ ਬੀਜਣਾ ਪੈਂਦਾ। ਜਿਵੇਂ ਤਨ ਦੀ ਖੁਰਾਕ ਤੇ ਤੈਨੂੰ ਬੀਜਣੀ ਪੈਣੀ ਹੈ। ਪ੍ਰੇਮ ਦਾ ਇਹਨੂੰ ਨਾ ਭਰੇਗਾ, ਇਹਨੇ ਹੋਰ ਚੀਜ਼ਾਂ ਨਾਲ ਭਰ ਜਾਣਾ, ਫਿਰ ਗੰਦਗੀ ਨਾਲ ਭਰ ਜਾਣਾ, ਵੈਰ ਵਿਰੋਧ ਨਾਲ ਭਰ ਜਾਣਾ ਇਸ ਭਾਂਡੇ ਨੇ। ਇਸ ਭਾਂਡੇ ਨੂੰ ਕਦੇ ਖਾਲੀ ਨਹੀਂ ਰੱਖੀਦਾ।